ਫਗਵਾੜਾ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਦਾ ਗ੍ਰਾਫ ਇੱਕ ਵਾਰ ਫਿਰ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਹੁਣ ਤਾਜ਼ਾ ਮਾਮਲਾ ਫਗਵਾੜਾ ਸ਼ਹਿਰ ਦੇ ESI complex ਤੋਂ ਸਾਹਮਣੇ ਆਇਆ, ਜਿੱਥੇ ਕਿ ਚੋਰ ਫਲੈਟ ਅੰਦਰ ਦਾਖਲ ਹੁੰਦੇ ਨੇ ਤੇ ਅੰਦਰ ਪਏ ਸੋਨੇ ਦੇ ਗਹਿਣੇ ਅਤੇ ਪਿੱਤਲ ਦੇ ਭਾਂਡੇ ਤੇ ਹੋਰ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ। ਸਾਰੇ ਮਾਮਲੇ ਸੰਬੰਧੀ ਸਾਡੇ ਸਹਿਯੋਗੀ ਨੂੰ ਜਾਣਕਾਰੀ ਦਿੰਦਿਆਂ ਜਸਵੀਰ ਸਿੰਘ ਨੇ ਦੱਸਿਆ ਕਿ ਉਹ ESI complex ਵਿੱਚ ਰਹਿੰਦੇ ਹਨ ਅਤੇ ਉਹ ਆਪਣੀ ਪਤਨੀ ਦੀ ਚੰਡੀਗੜ੍ਹ PGI ਤੋਂ ਦਵਾਈ ਲੈਣ ਲਈ ਗਏ ਸਨ, ਤਾਂ ਜਦੋਂ ਉਹ ਦਵਾਈ ਲੈ ਕੇ ਵਾਪਸ ਆਪਣੇ ਫਲੈਟ ਵਿੱਚ ਪਹੁੰਚਦੇ ਹਨ ਤਾਂ ਦੇਖਦੇ ਹਨ ਕਿ ਫਲੈਟ ਦੇ ਤਾਲੇ ਟੁੱਟੇ ਹੋਏ ਹਨ ਅਤੇ ਅੰਦਰ ਪਿਆ ਸਾਰਾ ਸਮਾਨ ਖਿਲਰਿਆ ਹੋਇਆ ਸੀ ਤੇ ਅਲਮਾਰੀਆਂ ਦੇ ਲੋਕ ਵੀ ਟੁੱਟੇ ਹੋਏ ਸਨ। ਉਹਨਾਂ ਦੱਸਿਆ ਕਿ ਬੇਖੌਫ ਚੋਰ ਬਾਥਰੂਮ ਰਾਹੀਂ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਘਰ ਅੰਦਰ ਪਿਆ ਕਰੀਬ 4 ਤੋਲੇ ਸੋਨਾ, ਪਿੱਤਲ ਦੇ ਭਾਂਡੇ ਅਤੇ ਹੋਰ ਕੀਮਤੀ ਸਮਾਨ ਲੈ ਕੇ ਫਰਾਰ ਹੋ ਜਾਂਦੇ ਨੇ। ਉਹਨਾਂ ਦੱਸਿਆ ਕਿ ਇਸ ਚੋਰੀ ਦੀ ਵਾਰਦਾਤ ਨਾਲ ਉਹਨਾਂ ਦਾ ਕਰੀਬ 5 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਅੱਗੇ ਜਾਣਕਾਰੀ ਦਿੰਦਿਆਂ ਉਹਨਾਂ ਦਾ ਕਹਿਣਾ ਹੈ ਕਿ ਇਸ ਸਾਰੀ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਉਹਨਾਂ ਪੁਲਿਸ ਪ੍ਰਸ਼ਾਸਨ ਕੋਲ ਮੰਗ ਕੀਤੀ ਹੈ ਕਿ ਉਕਤ ਚੋਰਾਂ ਨੂੰ ਕਾਬੂ ਕਰ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ ਤੇ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਹੋਰ ਇਸ ਮੌਕੇ ਜਸਵੀਰ ਸਿੰਘ ਤੇ ਉਸ ਦੀ ਪਤਨੀ ਨੇ ਕੀ ਕਿਹਾ, ਤੁਸੀਂ ਵੀ ਸੁਣੋ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਦਵਿੰਦਰ ਕੌਰ।
ਹਾਂਜੀ, ਕਿੱਥੇ ਰਹਿੰਦੇ aunty?
ESI complex ਵਿੱਚ।
ਹਾਂ, ਕੀ ਮਾਮਲਾ ਕੀ ਸਾਰਾ ਜਿਹੜਾ ਅੱਜ ਆਂਟੀ?
ਸਰ, ਅਸੀਂ ਕੱਲ੍ਹ ਗਏ ਸੀਗੇ PGI Chandigarh ਆਪਣੀ ਸਕੈਨਿੰਗ ਕਰਾਉਣ। ਉੱਥੇ ਸਾਨੂੰ ਥੋੜ੍ਹਾ ਜਿਹਾ ਟਾਈਮ ਲੱਗ ਗਿਆ। ਅਸੀਂ ਪਿੱਛੋਂ ਘਰ ਲੋਕ ਲਗਾ ਕੇ ਗਏ ਸੀ। ਜਦੋਂ ਅਸੀਂ ਘਰ ਆਏ ਹਾਂ, ਸਾਡਾ ਲੋਕ ਲੂਕ ਕੁਛ ਨਹੀਂ ਟੁੱਟਾ ਸੀ। ਪਿੱਛੋਂ ਬਾਥਰੂਮ ਦੀ ਖਿੜਕੀ ਰਾਹੀਂ ਚੋਰ ਅੰਦਰ ਵੜੇ। ਅੰਦਰ ਵੜ ਕੇ ਅਲਮਾਰੀ ਦੇ ਸਾਰੇ ਤਾਲੇ ਤੂਲੇ ਤੋੜ ਕੇ ਉਹਦੇ ਵਿੱਚੋਂ 4 ਲੱਖ ਦਾ ਗੋਲਡ ਸੀਗਾ, ਉਹ ਲੈ ਗਏ। ਬਾਕੀ ਬੈੱਡਾਂ ਵਿੱਚੋਂ ਸਮਾਨ ਸਮੂਨ, ਕੱਪੜੇ ਕੁੱਪੜੇ ਸੀਗੇ, ਭਾਂਡੇ ਸੀਗੇ ਤਾਂਬੇ ਦੇ, ਉਹ ਲੈ ਗਏ ਜੀ। ਸਾਡਾ ਘੱਟੋ ਘੱਟ 4-5 ਲੱਖ ਰੁਪਏ ਦਾ ਨੁਕਸਾਨ ਕਰ ਗਏ।
ਅਤੇ ਗੋਲਡ ਵੀ ਲੈ ਗਏ?
ਗੋਲਡ ਸਾਰਾ ਲੈ ਗਏ ਜੀ।
ਅਤੇ ਕਿੰਨੇ ਵਿਅਕਤੀ ਸੀਗੇ, ਕੁਛ ਪਤਾ ਲੱਗਿਆ?
ਤਿੰਨ ਚਾਰ ਵਿਅਕਤੀ ਸੀ ਜੀ।
ਕੋਈ ਪਹਿਚਾਣ ਦੇ ਵਿੱਚ ਆਏ?
ਨਹੀਂ, ਪਰ ਇਹ ਹੈ ਵੀ ਇੱਥੇ ਤਿੰਨ ਚਾਰ ਵਿਅਕਤੀ ਪਹਿਲਾਂ ਘੁੰਮਦੇ ਫਿਰਦੇ ਸੀ, ਉਹ ਗੋਬਿੰਦਪੁਰੇ ਰਹਿੰਦੇ ਆ। ਉਹਨਾਂ 'ਤੇ ਮਾੜਾ ਮੋਟਾ ਸਾਨੂੰ ਸ਼ੱਕ ਹੈਗਾ ਜੀ ਕਿ ਉਹਨਾਂ ਦਾ ਹੀ ਕੰਮ ਆ।
ਅਤੇ ਪੁਲਿਸ ਕੋਈ ਕੈਮਰੇ ਕੂਮਰੇ ਲੱਗੇ ਇੱਥੇ ਮੈਡਮ?
ਕੈਮਰੇ ਅੰਦਰ ਕੋਈ ਨਹੀਂ ਲੱਗੇ ਜੀ, ਬਾਹਰ ਫੈਕਟਰੀਆਂ 'ਚ ਲੱਗੇ ਆ। ਉਹ ਕਹਿੰਦੇ ਜੀ ਅਸੀਂ ਕੱਲ੍ਹ ਦਿਖਾਵਾਂਗੇ ਤੁਹਾਨੂੰ ਫੁਟੇਜ, ਅੱਜ ਨਹੀਂ ਅਸੀਂ ਦਿਖਾ ਸਕਦੇ। ਪੁਲਿਸ ਵਾਲੇ ਕਹਿੰਦੇ ਕਿ ਸਾਨੂੰ ਜਦ ਤੱਕ ਫੁਟੇਜ ਨਹੀਂ ਮਿਲਦੀ, ਅਸੀਂ ਕੁਛ ਕਰ ਨਹੀਂ ਸਕਦੇ। ਸ਼ੱਕ ਦੇ ਬਿਨਾਂ 'ਤੇ ਅਸੀਂ ਕੁਛ ਚੱਕ ਨਹੀਂ ਸਕਦੇ ਕਿਸੇ ਨੂੰ।
ਆਪਣੀ ਮਿਸਿਸ ਨੂੰ ਲੈ ਕੇ PGI Chandigarh scan ਕਰਾਉਣ ਗਏ ਸੀ। ਉੱਥੇ ਦਾ ਇਹਨਾਂ ਦਾ ਇਲਾਜ ਚੱਲ ਰਿਹਾ। ਆਪਰੇਸ਼ਨ ਹੋਇਆ ਸੀ। ਡਾਕਟਰ ਸਾਹਿਬ ਕਹਿੰਦੇ ਸੀ ਸਾਲ ਬਾਅਦ ਇਹਨਾਂ ਦੀ ਸਕੈਨ ਕਰਾ ਕੇ ਦੁਬਾਰਾ ਦੇਖਣਾ, ਇਹਨਾਂ ਚੈੱਕ ਕਰਨਾ। ਅਤੇ ਅਸੀਂ ਜਦੋਂ ਉੱਥੋਂ ਥੋੜ੍ਹਾ ਲੇਟ ਹੋ ਗਏ ਸਕੈਨ, ਸਾਡੀ ਟਾਈਮ ਲੱਗ ਗਿਆ, ਅਤੇ ਜਦੋਂ ਘਰ ਪਰਤੇ ਤਾਂ ਦੇਖਿਆ ਘਰ ਸਾਰਾ ਸਮਾਨ ਸਾਡਾ ਕੁਆਟਰ ਹੀ ਖਿਲਰਿਆ ਪਿਆ ਸੀ, ਅਲਮਾਰੀ ਟੁੱਟੀ ਵੀ ਸੀ। ਬਾਥਰੂਮ 'ਚੋਂ ਬੰਦੇ ਆਏ, ਬਾਥਰੂਮ ਦੀ ਖਿੜਕੀ 'ਚੋਂ ਅੰਦਰ, ਅਤੇ ਅੰਦਰ ਆ ਕੇ ਸਾਡਾ ਸਾਰਾ ਸਮਾਨ ਗੋਲਡ।
ਕਿੰਨੇ ਵਿਅਕਤੀ ਸੀਗੇ ਸਰ?
ਵਿਅਕਤੀ ਘੱਟੋ ਘੱਟ ਮੇਰੇ ਖਿਆਲ ਨਾਲ ਤਿੰਨ ਚਾਰ ਸੀਗੇ ਜੀ।
ਹਾਂਜੀ।
ਉਹਨਾਂ 'ਤੇ ਸਾਨੂੰ ਜਿੰਨਾ ਸ਼ੱਕ ਹੈ, ਉਹ ਤਿੰਨ ਚਾਰ ਬੰਦਿਆਂ ਦੀ ਟੋਲੀ ਹੈ ਜੀ।
ਕੋਈ ਪਹਿਚਾਣ ਹੈਗੀ, ਨਾਮ ਵਗੈਰਾ?
ਪਹਿਚਾਣ ਉਹਨਾਂ ਦੀ ਸਾਰੀ ਹੈਗੀ।
ਕੋਈ ਨਾਮ ਵਗੈਰਾ ਹੈਗਾ ਸਰ?
ਨਾਮ ਨੂਮ ਸਾਰਿਆਂ ਦਾ ਪਤਾ ਜੀ।
ਕੀ ਨਾਮ ਵਗੈਰਾ ਸਰ ਉਹਨਾਂ ਦੇ?
ਉਹ ਨਾਮ ਇੱਥੇ ਦੇ ਰਹਿਣ ਵਾਲਾ ਇੱਕ ਬੰਦਾ, ਉਹਦੇ ਨਾਲ ਉਹਦੀ ਟੋਲੀ ਹੈ ਜੀ।
ਨਾਮ ਤਾਂ ਦੱਸ ਦਿਓ।
ਗੋਬਿੰਦਪੁਰੇ ਦੇ ਨੇ ਬੰਦੇ।
ਅੱਛਾ ਜੀ, ਚਾਰ ਬੰਦੇ ਸੀਗੇ?
ਚਾਰ ਬੰਦੇ, ਚਾਰ ਪੰਜ ਬੰਦੇ ਸੀ।
ਅਤੇ ਆਪਣਾ ਨੁਕਸਾਨ ਕਿੰਨਾ ਕੁ ਹੋ ਗਿਆ ਸਰ?
ਨੁਕਸਾਨ ਘੱਟੋ ਘੱਟ 4-5 ਲੱਖ,
4 ਲੱਖ ਦਾ ਗੋਲਡ ਸੀ।
ਹਾਂਜੀ।
4-5 ਲੱਖ ਰੁਪਏ ਦਾ ਹੋ ਗਿਆ ਜੀ। 4 ਤੋਲੇ ਸੋਨਾ ਸੀ, ਕੱਪੜੇ ਸੀ, ਹੋਰ ਪਿੱਤਲ ਦੇ ਉਹ ਸੀਗੇ ਭਾਂਡੇ, ਉਹ ਵੀ ਲੈ ਗਏ ਬੋਰੀ ਪਾ ਕੇ।
ਹਾਂਜੀ, ਹਾਂਜੀ। ਹਾਂਜੀ।